ਉਹ ਕਹਿੰਦੇ ਅਸੀਂ ਤਾਂ ਬੰਗਾਲ 'ਚ ਵੀ ਪ੍ਰਚਾਰ ਕਰਦੇ ਰਹੇ, ਸਾਡੀਆਂ ਸਟੇਜਾਂ ਨੂੰ ਅੱਗ ਲਾ ਦਿੰਦੇ ਸੀ, ਇਹ ਤਾਂ ਕੋਈ ਹਾਸਾ ਖੇਡਾ ਕਹਿੰਦੇ, ਕੋਈ ਚੱਕਰ ਨਹੀਂ।
ਇਹ ਸਾਨੂੰ ਟਿੱਚਰਾਂ ਕਰਦੇ ਹੰਸਰਾਜ ਹੰਸ ਕੱਲ ਦੇ ਆਣ ਕੇ ਬਾਵਰੀਆਂ ਖਿਲਾਰ ਕੇ ਆਏ ਆ, ਕਦੇ ਕਿਤੇ ਜਗ੍ਹਾ ਤੇ ਬਹਿ ਜਾਂਦੇ, ਕਦੇ ਕਿਤੇ ਬਹਿ ਜਾਂਦੇ ਜਾ ਕੇ। ਇਹ ਜਗ੍ਹਾ ਤੇ ਬੈਠਣ ਵਾਲੇ ਲੋਕ ਸਾਡੇ ਮੂਹਰੇ ਲਾਤੇ ਲਿਆਣ ਕੇ।
ਤੇ ਕਰਮਜੀਤ ਅਨਮੋਲ ਬਾਰੇ ਕੀ ਵਿਚਾਰ ਆ?
ਜਿਹੜੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਹੀ, ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਸੀ, ਉਹ ਜਗ੍ਹਾ ਤੇ ਆਪਦੇ ਖੇਡਾਂ ਖੇਡਣ ਵਾਲੇ ਤੇ ਉਹ ਸਾਡੇ ਮੂਹਰੇ ਲਾਤੇ ਇਹਨਾਂ ਨੇ ਲਿਆਣ ਕੇ ਸਾਨੂੰ ਮੂਰਖ ਬਣਾਈ ਜਾਂਦੇ ਹੋ।
ਜਦੋਂ ਪ- ਕਿਸਾਨ ਇੱਥੋਂ ਗਏ ਆ, ਇਹਨਾਂ ਨੇ ਕਿੱਲ ਕੱਢੇ, ਸੜਕਾਂ ਬੰਦ ਕਰਤੀਆਂ, ਪੱਥਰ ਲਾ ਤੇ ਕਿਉਂ ਲਾਏ? ਐਮਐਸਸੀ ਮੰਗੀ ਦਿੱਤੀ ਨਹੀਂ ਇਹਨੇ, ਕਾਨੂੰਨਾਂ ਨੂੰ ਕਹਿ ਕੇ ਮੁੱਕਰ ਗਿਆ, ਫੇਰ ਲਾਗੂ ਕਰਤੇ ਇਹਨੇ। ਇਹਦੀ ਮਰਜ਼ੀ ਚੱਲੀ ਉਥਾਂ ਦਾ ਸਾਲਾ ਲਾ ਕੇ ਵੋਟਾਂ ਪਾਵਾਂਗੇ ਤਾਂ ਪਿੰਡ 'ਚ ਨਹੀਂ ਵੜਨ ਦਿੰਦੇ ਇਹਨੂੰ।
ਐਮਪੀ ਤੁਹਾਡੇ ਸਦੀਕ ਸਾਹਿਬ ਸੀ ਤੇ ਹਾਲੇ ਵੀ ਹਾਲੇ ਵੀ ਗਾਇਕਾਂ ਦੀ ਉਮੀਦ ਹੈਗੀ ਆ।
ਆ ਉਹ ਵੀ ਖਾ, ਉਹਦਾ ਤਾਂ ਮੋਢਾ ਹੀ ਨਹੀਂ, ਉਹ ਸੌ ਜਾਂਦਾ ਉੱਥੇ ਜਾ ਕੇ ਇਦਾਂ
ਉਹ ਕਹਿੰਦੇ ਬੰਦਾ ਬਹੁਤ ਚੰਗਾ, ਕਹਿੰਦੇ ਪਾਰਟੀ ਵਾਲੇ ਕਹਿੰਦੇ।
ਸੀ ਭਲਾ ਮਾਨਸ, ਵਾਧਾ ਨਹੀਂ ਸੀ ਕਰਦਾ, ਵਾਧਾ ਨਹੀਂ ਕਰਦਾ ਲੋਕਾਂ ਤੇ। ਤੇ ਹੰਸਰਾਜ ਹੰਸ ਨੇ ਤਾਂ ਮੈਂ ਹੁਣ ਬੋਲਦਾ ਵਾਂ, ਇਹਨੇ ਨੋਟ ਹੋ ਜਾਣਾ ਮੇਰਾ, ਇਹ ਬੋਲਿਆ ਤੇ ਸਾਨੂੰ ਚੱਕ ਕੇ ਲੈ ਜਾਣਾ ਇਹਨਾਂ ਨੇ।
ਤੁਰੇ ਆਉਂਦੇ ਆ ਜੋ
ਫਿਰ ਕਿਸੇ ਨੂੰ ਤਾਂ ਬਟਨ ਤਾਂ ਨੱਪਣਾ ਹੀ ਪੈਣਾ।
ਉਹ ਨੱਪਣਗੇ ਫਿਰ ਜਿਹੜਾ ਕੋਈ ਚੰਗਾ ਲੱਗੂ। ਹੁਣ ਜਿਵੇਂ ਉਹ ਮ- ਅੰਮ੍ਰਿਤਪਾਲ ਨਿਕਲੂਗਾ ਬਾਹਰ, ਅੰਦਰ ਬੈਠੇ ਨੂੰ ਜਿਤਾਉਣਗੇ ਲੋਕ, ਉਹਨੂੰ ਜਿਤਾਉਣਗੇ, ਪੱਕਾ ਜਿਤਾਉਣਗੇ ਯਾਰ ਬਾਈ, ਜਨਤਾ ਉਹਦੇ ਮਗਰ ਆ ਸਾਰੀ।
ਅੰਮ੍ਰਿਤਪਾਲ ਨੂੰ ਜਿਤਾਉਣਾ ਚਾਹੀਦਾ, ਪਰ ਇਹ ਉਹੀ ਖਡੂਰ ਸਾਹਿਬ ਵਾਲੇ ਇਹਨਾਂ ਨੇ ਬੀਬੀ ਖਾਲੜਾ।
ਹਾਂ, ਇਹ ਕਿ- ਇਹਦੇ ਤੇ ਵੀ ਤਾਂ ਹੀ ਲੱਗਦੇ ਹੁਣ ਦੂਜੇ ਤੇ ਭ- ਭਗਵੰਤ ਮਾਨ ਤੇ ਵੀ ਲੋਕ ਵੀ ਉਹ ਕਿਸਾਨ ਦਾ ਪੁੱਤ ਸੀ, ਉਹ ਚੰਗੀ ਰੈਲੀ ਤੇ ਲੱਗਾ ਸੀ, ਨਸ਼ੇ ਤੋਂ ਰੋਕਦਾ ਸੀ ਲੋਕਾਂ ਨੂੰ, ਤੇ ਇਹਨਾਂ ਨੇ ਚੱਕ ਉਹਦੇ ਪਾ ਕੇ ਪਰਚਾ ਤੇ ਜੇਲ੍ਹ ਠੋਕਤਾ।
ਹਾਂ,
ਹਾਂਜੀ
ਕਈ ਕਹਿੰਦੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮਾਰਾ ਚੋਣਾਂ ਲੜੀ ਜਾਂਦਾ ਅੰਮ੍ਰਿਤਪਾਲ, ਕਰਨਾ ਕਰਨਾ ਤਾਂ ਉਹਨੇ ਵੀ ਕੁਛ ਨਹੀਂ। ਪਹਿਲਾਂ ਕਹਿੰਦਾ ਸੀ ਮੈਂ ਸੰਵਿਧਾਨ।
ਯਾਰ ਕਰੇ ਕੱਖ ਨਾ ਬਾਈ ਯਾਰ, ਲੋਕਾਂ ਨੂੰ ਬਚਾਊ ਤਾਂ ਸਹੀ ਨਾ, ਨਸ਼ੇ ਤੋਂ ਤਾਂ ਬਚਾਊ ਨਾ, ਮੁੰਡੇ ਤਾਂ ਬਚਣਗੇ ਨਾ। ਕਿੰਨੀ ਜਨਤਾ ਮਰੀ ਜਾਂਦੀ ਨਸ਼ੇ ਨਾਲ, ਕਿਸੇ ਪਿੰਡ ਨੂੰ ਮਰਜ਼ੀ ਜਾ ਕੇ ਪੁੱਛ ਲੈ, ਬੁੜੀਆਂ ਰੋਈ ਜਾਂਦੀਆਂ, ਵੈਣ ਪਾਈ ਜਾਂਦੀਆਂ, ਮੇਰਾ ਮਰ ਗਿਆ, ਮੇਰਾ ਮਰ ਗਿਆ। ਟੀਕੇ ਥਾਂ ਥਾਂ ਮਿਲੀ ਜਾਂਦੇ ਆ, ਮਜਾਕੀ ਜਾਵੜਾ, ਮਹਿਮੂਣੇ ਜਾਵੜਾ, ਗੁਰੂ ਦਾ ਜਾਵੜਾ, ਜਿੱਥੋਂ ਮਰਜ਼ੀ ਜਾ ਕੇ ਟੀਕਾ ਲੈ ਕੇ ਲਾ ਲੈਂਦੇ ਆ।
ਕਈ ਇਹ ਬਹੁਤ ਰੋਸ ਕਰਦੇ ਆ, ਉਹਨਾਂ ਦੇ ਸਮਰਥਕ ਕਹਿੰਦੇ ਵੀ ਜਦੋਂ ਫਿਰ ਚੱਕਿਆ ਸੀ ਅੰਮ੍ਰਿਤਪਾਲ ਉਦੋਂ ਕਿਉਂ ਨਹੀਂ ਲੋਕਾਂ ਨੇ ਇਕੱਠ ਕੀਤਾ?
ਹਾਂ, ਤੇ ਲੋਕੀ ਕਰਨ ਕੀ, ਇਹਨਾਂ ਨੇ ਰੱਖਿਆ ਨਹੀਂ ਇੱਥੇ। ਜੇ Punjab ਦੀ ਜੇਲ੍ਹ 'ਚ ਰੱਖਦੇ, ਜੇਲ੍ਹ ਨਾ ਭੰਨ ਦਿੰਦੇ ਲੋਕ। ਪਤਾ ਗੱਲ ਕਰਨ ਨੇ ਉਹਨਾਂ ਦੇ ਪੈਰਵਾਈ ਤੋਂ ਬਾਹਰ ਕਰਤਾ, ਉਹ ਤਾਂ ਜਾ ਨਹੀਂ ਸਕਦੇ ਕੋਈ। ਮੈਨੂੰ ਤਾਂ ਭਗਵੰਤ ਮਾਨ ਨੂੰ ਚੱਕ ਕੇ ਮਾਰ ਦਿੰਦੇ, ਮਾਰਦੇ ਲੋਕ, ਐਡੇ ਬੁਰੀ ਤੇ ਸੀ ਉਦੋਂ ਲੋਕ।
ਬੰਦਰਗਾਹਾਂ ਉੱਥੇ ਵਾਲੀਆਂ ਕਾਂਢਲੇ ਵਾਲੀਆਂ ਖੋਲੀਆਂ। ਇਹ ਜਿਹੜਾ ਅਡਾਨੀਆਂ ਅੰਬਾਨੀਆਂ ਦਾ ਸਮਾਨ ਬਾਹਰਲੇ ਮੁਲਕਾਂ ਤੋਂ, ਪਾਕਿਸਤਾਨ ਤੋਂ ਹੋ ਕੇ ਉੱਥੋਂ ਦੀ Punjab ਚ ਆਉਂਦਾ ਵਾ, ਤੇ ਇੱਥੋਂ ਆ ਪੰਜਾਹ ਕਿਲੋਮੀਟਰ ਤੋਂ ਨਹੀਂ ਆ ਸਕਦਾ। ਕਿਉਂ? Punjab ਨੂੰ ਮਾਰਨ ਦੇ ਖਾਤਰ ਇਹਨਾਂ ਨੇ ਕੀਤਾ। ਹਰਿਆਣਾ ਦੇ ਬੀਜੇਪੀ ਦੀ ਸਰਕਾਰ ਸੀ, ਉਹਨੇ ਸਾਡਾ ਸ਼ੁਭਕਰਨ ਸਿੰਘ ਮਾਰਿਆ, ਸ਼ਰੇਆਮ ਗੋਲੀ ਮਾਰ ਕੇ ਮਾਰਿਆ। ਕਿੰਨੇ ਸੌ ਟਰੈਕਟਰ ਸਾੜਿਆ ਇਹਨਾਂ ਨੇ, ਅੱਗਾਂ ਲਾਈਆਂ। ਇੱਕ ਮੁੰਡੇ ਦੀ ਏਡੀ ਮੰਦੀ ਹਾਲਤ ਕੀਤੀ ਚੁੱਕ ਕੇ, ਉਹਦਾ ਤਾਂ ਚਬਾੜਾ ਕੀ ਜੋ ਕੋਈ ਇੱਕ ਚੀਜ਼ ਨਹੀਂ ਉਹਦੀ ਛੱਡੀ।
ਤੇ ਹੰਸਰਾਜ ਹੰਸ ਦਾ ਵਿਰੋਧ ਵਿਰੋਧ ਘਟੂਗਾ, ਉਹ ਮਿੰਤਾਂ ਤੇ ਹੋਏ ਪਏ ਆ,
ਉਹ ਉਹ ਕੰਟਰੋਵਰਸੀ ਹੈ ਵੀਰੇ, ਉਹ ਪੱਕੀ। ਉਹ ਤੁਸੀਂ ਇਹ ਵੀ ਇਹ ਵੀ ਦਿਮਾਗ ਇਹ ਵੀ ਨਿਕਲ ਜਾਓ ਦਿਮਾਗ ਚੋਂ ਕੱਢ ਦੇਣਾ।
ਇਹਦਾ ਬਾਈ ਵਿਰੋਧ ਜੂਗਾ ਇਹ ਇਹਨਾਂ ਦੇ।
ਜਿੰਨਾ ਉਹਨੇ ਪ੍ਰਚਾਰ ਕੀਤਾ ਹੈ, ਲੈ ਵੀ ਮੈਨੂੰ ਐ ਕਰਕੇ ਦਲਿਤ ਕਹਿ ਕੇ ਲੋਕਾਂ ਨੇ ਡਕ- ਠੁਕਰਾਇਆ ਮੈਨੂੰ, ਉਹ ਇੱਕ ਭਾਈਚਾਰਾ ਉਹਦੇ ਨਾਲ ਅਟੈਚ ਹੋਊਗਾ, ਉਹਦੇ ਨਾਲ ਉਹਦੇ ਨਾਲ ਵੀ ਅਟੈਚ ਹੋਊਗਾ, ਵੇਖ ਲਓ ਤੁਸੀਂ।
ਹਮਦਰਦੀ ਮਿਲੇਗੀ ਉਹਨਾਂ ਨੂੰ।
ਮਿਲ ਮਿਲ- ਮਿਲਣੀ ਉਹਨੂੰ ਵੀ, ਉਹ ਗੇਮ ਹੀ ਇਹ ਖੇਡੀ ਉਹਨਾਂ ਨੇ।
ਖਡੂਰ ਸਾਹਿਬ ਵਾਲਿਆਂ ਨੇ ਬੀਬੀ ਖਾਲੜਾ ਹਰਾਤੀ ਸੀ, ਲੱਗਦਾ ਅੰਮ੍ਰਿਤਪਾਲ ਜਿੱਤ ਜਾਣਗੇ ਇਸ ਵਾਰੀ?
ਪੱਕਾ ਜਿਤਾਉਣਗੇ ਯਾਰ ਲੋਕ, ਬਸ ਬੁਰੀ ਤੇ ਹੋਏ ਖੜੇ ਆ। ਪਰ ਇਹਨਾਂ ਨੂੰ ਵੋਟ ਨਹੀਂ ਪਾਉਂਦੇ, ਨਾ ਤਾਂ ਆਮ ਪਾਰਟੀ ਨੂੰ ਪਾਉਣ, ਨਾ ਇਹਨੂੰ ਪਾਉਣ, ਨਾ ਕਾਂਗਰਸ, ਨਾ ਅਕਾਲੀ ਨੂੰ ਪਾਉਣ।
ਬੀਜੇਪੀ ਤੋਂ ਖੁਸ਼ ਨਹੀਂ। ਇਹਨਾਂ ਨੇ ਜੇ ਦੁਬਾਰਾ ਆ ਗਈ ਹੈ ਨਾ, ਸਾਡੇ ਸਰਦਾਰਾਂ ਦੇ ਸਿਰਾਂ ਤੇ ਪੱਗ ਰਹਿਣ ਨਹੀਂ ਦੇਣੀ ਇਹਨਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਅੱਜ Punjab ਦੇ ਉਸ ਹਲਕੇ ਦੇ ਲੋਕਾਂ ਵਿੱਚ ਆ ਜਿਸ ਹਲਕੇ ਦੇ ਲੋਕਾਂ ਨੇ ਹੰਸਰਾਜ ਹੰਸ ਨੂੰ ਮੀਡੀਆ ਦੇ ਵਿੱਚ ਇਹ ਕਹਿਣ ਨੂੰ ਮਜਬੂਰ ਕਰ ਦਿੱਤਾ ਕਿ ਮੈਂ ਹੁਣ ਮਿੰਤਰਾਜ ਮਿੰਤ ਹੋ ਗਿਆ, ਹੰਸਰਾਜ ਹੰਸ ਤਾਂ ਰਿਹਾ ਹੀ ਨਹੀਂ। ਹਾਲ ਜਾਣਦੇ ਹਾਂ ਹਲਕੇ ਦਾ, ਕਿਹੜੀ ਪਾਰਟੀ ਇਹਨਾਂ ਨੂੰ ਚੰਗੀ ਲੱਗਦੀ ਹੈ, ਕਿਹੜੀ ਨੇ ਕੰਮ ਕੀਤੇ, ਮੌਜੂਦਾ ਸਰਕਾਰ ਦੀ ਕੀ ਰਿਪੋਰਟ ਹੈ, ਭਾਜਪਾ ਬਾਰੇ ਕੀ ਵਿਚਾਰ ਨੇ, ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ ਬਾਈ ਜੀ?
ਠੀਕ ਹੈ, ਲਖਵਿੰਦਰ ਸਿੰਘ ਜੀ।
ਕੀ ਕੰਮ ਕਾਰ ਕਰਦੇ ਹੋ?
ਟੈਕਸੀ ਡਰਾਈਵਰ ਜੀ।
ਬਾਈ ਜਿਵੇਂ ਮੈਂ ਕਿਹਾ, ਇਹ ਉਹ ਹਲਕਾ ਜਿਸ ਕਰਕੇ ਹੰਸਰਾਜ ਹੰਸ ਆਪ ਹੀ ਕਹਿੰਦੇ ਕਿ ਮੈਂ ਹੁਣ ਮਿੰਤਰਾਜ ਮਿੰਤ ਹੋ ਗਿਆ, ਤੇ ਕੀ ਰਿਪੋਰਟ ਆ ਫਿਰ ਇਸ ਹਲਕੇ ਦੀ, ਤੁਹਾਨੂੰ ਲੱਗਦਾ ਵੀ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ?
ਬਿਲਕੁਲ ਜੀ। ਵੋਟ ਹੰਸਰਾਜ ਦੀ ਵੀਰੇ ਸਾਰਿਆਂ ਸਾਹਮਣੇ ਹੀ ਆ।
ਜੀ।
ਪਿੰਡਾਂ 'ਤੇ ਕੋਈ ਵੜਨ ਨਹੀਂ ਦਿੰਦਾ। ਭਾਜਪਾ ਨੇ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਤਾਂ ਲੋਕ ਉਹਨਾਂ ਨੂੰ ਪਿੰਡਾਂ 'ਚ ਵੜਨ ਦਿੰਦੇ। ਅੱਜ ਵੀ ਵੇਖ ਲਓ ਕਿਸਾਨ ਬੈਠੇ, ਤਾਂ ਕਿਸਾਨੀ ਦਾ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਮੰਦਾ ਹਾਲ ਹੀ ਆ। ਪਰ ਜੇ ਅਸੀਂ ਆਪਦੇ ਰਿਲੇਟਿਵ ਧੰਦੇ ਨਾਲ ਗੱਲ ਕਰੀਏ, ਸਾਡੇ ਕੋਲ ਆ ਗੱਡੀ ਖੜੀ ਆ, ਅਸੀਂ ਟੈਕਸ ਭਰਦੇ ਆ, ਹਰਿਆਣੇ ਦਾ ਭਰਦੇ ਆ, ਦਿੱਲੀ ਦਾ ਭਰਦੇ ਆ। ਦਿੱਲੀ ਦੇ ਵਿੱਚ ਜਿਹੜੀ ਸੈਂਟਰ ਪੁਲਿਸ ਆ ਹੈਗੀ ਮੋਦੀ ਦੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਸਰਕਾਰ ਭਲੇ ਹੈਗੀ ਆਮ ਆਦਮੀ ਦੀ, ਪਰ ਜਿਹੜੀ ਪੁਲਿਸ ਆ ਸਾਰੀ ਹੈਗੀ ਮੋਦੀ ਦੇ ਹੱਥ 'ਚ।
ਜੀ,
ਅਸੀਂ ਬਾਈ ਖੁਦ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਲਾਇਆ ਗੱਡੀਆਂ ਦੇ, ਸਾਰੇ ਕਾਗਜ਼ ਫੁੱਲ ਆ, ਬੀਮਾ, ਇੰਸ਼ੋਰੈਂਸ, ਪੋਲੂਸ਼ਨ, ਲਾਇਸੈਂਸ, ਜੋ ਵੀ ਕਾਗਜ਼ ਆ। ਅਸੀਂ ਸਾਲ ਦਾ ਵੀ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਦਿੱਤਾ ਗੌਰਮੈਂਟ ਨੂੰ, ਪਰ ਫਿਰ ਵੀ ਜਿਹੜੀ ਮੋਦੀ ਦੀ ਪੁਲਿਸ ਆ ਸਾਨੂੰ ਬਹਾਦਰਗੜ੍ਹ ਬ- ਸ਼ਹਿਰ ਲੰਘਣ ਤੋਂ ਬਾਅਦ ਦਿੱਲੀ ਐਂਟਰ ਹੋ ਜਾਂਦੀ ਆ, ਉਦੋਂ ਤੋਂ ਅਸੀਂ ਪੈਸੇ ਦੇਣ ਲੱਗ ਪੈਂਦੇ ਉਹਨਾਂ ਨੂੰ। ਘੱਟੋ ਘੱਟ ਵੀ ਸਾਡਾ ਇੱਕ ਚੱਕਰ ਦਾ ਪੰਦਰਾਂ ਸੌ ਦੋ ਹਜ਼ਾਰ ਰੁਪਇਆ ਸਾਡਾ ਉੱਥੇ ਪੁ- ਪੁਲਿਸ ਦੀ ਜੇਬ 'ਚ ਜਾਂਦਾ ਬਾਈ।
ਪੁਲਿਸ ਦੀ ਜੇਬ 'ਚ ਜਾਂਦਾ।
ਭਲਾ ਦਿਨੇ ਜਾ ਵੜੋ, ਰਾਤ ਨੂੰ ਜਾ ਵੜੋ, ਦਿਨ ਰਾਤ ਇੱਕ ਹੀ ਆ, ਸਾਨੂੰ ਸ਼ਰੇਆਮ ਲੁੱਟੀ ਜਾਂਦੇ ਆ।
ਉਹ ਕਹਿੰਦੇ ਜਿੱਥੇ ਮਰਜ਼ੀ ਜਾਓ। ਇਹ ਬਾਈ ਮੈਂ ਹੁਣੇ ਉਹਨਾਂ ਦਾ ਇੰਟਰਵਿਊ ਕਰਕੇ ਆਇਆ ਹੰਸਰਾਜ ਹੰਸ ਦਾ, ਉਹ ਕਹਿੰਦੇ ਵੀ ਘਾਟਾ ਤਾਂ ਪੰਜਾਬੀਆਂ ਦਾ, ਭਾਜਪਾ ਦਾ ਕੀ ਜਾਣਾ, ਜੇ ਕਰੀ ਜਾਣ ਵਿਰੋਧ ਤਾਂ ਵੀ ਜੇ ਮੰਗਣਾ ਤਾਂ ਪਿਆਰ ਨਾਲ ਮੰਗੋ, ਗਾਲ ਕੱਢ ਕੇ ਕਿਉਂ ਮੰਗਦੇ ਹੋ?
ਹਾਂ ਬਾਈ ਹੁਣ ਮੋਦੀ ਤੱਕ ਤਾਂ ਅਸੀਂ ਪਹੁੰਚ ਨਹੀਂ ਸਕਦੇ ਜਿਹੜਾ ਪਿਆਰ ਨਾਲ ਗੱਲ ਕਰ ਲਈਏ। ਅਸੀਂ ਤਾਂ ਇਹਨਾਂ ਥਰੂ ਗੱਲ ਕਰਨੀ, ਸਾਡੀ ਕੋਈ ਸੁਣਵਾਈ ਕੋਈ ਨਹੀਂ। ਧਰਨੇ ਵੀ ਲਾ ਲਏ, ਬੜਾ ਕੁਝ ਕਰ ਲਿਆ। ਅਸੀਂ ਤਾਂ ਆਪਦੇ ਧੰਦੇ ਬਾਰੇ ਕਵਾਂਗੇ, ਕਿਸਾਨੀ ਵਾਲੇ ਕਿਸਾਨੀ ਬਾਰੇ ਦੱਸੀ ਤੁਹਾਨੂੰ ਪਤਾ ਹੀ ਆ ਸ਼ਰੇਆਮ ਉਹਦਾ ਜਿਹੜਾ ਦੋ ਤਿੰਨ ਸਾਲ ਹੋ ਗਏ, ਪਹਿਲਾਂ ਵੀ ਅੰਦੋਲਨ ਚੱਲਿਆ, ਹੁਣ ਵੀ ਚੱਲਿਆ। ਖਨੌਰੀ ਬਾਰਡਰ ਤੇ ਬੱਟੇ ਕਿੰਨਾ ਧੱਕਾ ਸ਼ਰੇਆਮ ਕਰ ਰਿਹਾ।
ਉਹ ਕਹਿੰਦੇ ਨਾ ਵੀ ਇਹ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿਸਾਨਾਂ ਨੂੰ, ਅਸੀਂ ਤਾਂ ਫਾਇਦਾ ਹੀ ਕਰਨਾ, ਅਸੀਂ ਲਾਂਘਾ ਖੋਲ ਦੇਣਾ ਇੱਥੋਂ, ਫਿਰ ਇਰਾਨ 'ਚ ਤੁਹਾਡੀਆਂ ਸਬਜ਼ੀਆਂ ਵਿਕਣਗੀਆਂ, ਇਹੋ ਜਿਹੀ ਗੱਲ ਕਰਦੇ ਹੋ।
ਨਹੀਂ ਨਾਂਗੇ ਨੂੰਗੇ ਦਾ ਬ੍ਰੇਕਾ ਦੇ
ਹਾਂਜੀ, ਆ ਗਿਆ ਮੈਂ ਉੱਥੇ ਆ ਕੇ ਖੜ ਜਾਓ।
ਖੁੱਲਾ ਹੋਇਆ ਤਾਂ ਬੰਦ ਕਰ ਦਿੱਤਾ।
ਹੋਰ ਕੀ
ਕਿੰਨਾ ਟਰੱਕ, ਕਿੰਨੀ ਲੇਬਰ ਇਹ ਬਾਰਡਰ ਤੇ ਕੰਮ ਕਰਦੀ ਸੀ। ਇਹਨਾਂ ਨੇ ਬੰਦਰਗਾਹਾਂ ਉੱਥੇ ਵਾਲੀਆਂ ਕਾਂਢਲੇ ਵਾਲੀਆਂ ਖੋਲੀਆਂ। ਇਹ ਜਿਹੜਾ ਅਡਾਨੀਆਂ ਅੰਬਾਨੀਆਂ ਦਾ ਸਮਾਨ ਬਾਹਰਲੇ ਮੁਲਕਾਂ ਤੋਂ, ਪਾਕਿਸਤਾਨ ਤੋਂ ਹੋ ਕੇ ਉੱਥੋਂ ਦੀ Punjab ਚ ਆਉਂਦਾ ਵਾ, ਤੇ ਇੱਥੋਂ ਆ ਪੰਜਾਹ ਕਿਲੋਮੀਟਰ ਤੋਂ ਨਹੀਂ ਆ ਸਕਦਾ।
ਕਿਉਂ Punjab ਨੂੰ ਮਾਰਨ ਦੇ ਖਾਤਰ ਇਹਨਾਂ ਨੇ ਕੀਤਾ?
ਉਹ ਕਹਿੰਦੇ ਅਸੀਂ ਖੋਲ ਦੇਣਾ।
ਹੁਣ ਹਰਿਆਣਾ ਦੀ ਬੀਜੇਪੀ ਦੀ ਸਰਕਾਰ ਸੀ, ਉਹਨੇ ਸਾਡਾ ਸੋਮਕਰਨ ਸਿੰਘ ਮਾਰਿਆ, ਸ਼ਰੇਆਮ ਗੋਲੀ ਮਾਰ ਕੇ ਮਾਰਿਆ। ਕਿੰਨੇ ਸੌ ਟਰੈਕਟਰ ਸਾੜਿਆ ਇਹਨਾਂ ਨੇ, ਅੱਗਾਂ ਲਾਈਆਂ। ਇੱਕ ਮੁੰਡੇ ਦੀ ਏਡੀ ਮੰਦੀ ਹਾਲਤ ਕੀਤੀ ਚੁੱਕ ਕੇ ਉਹਦਾ ਤਾਂ ਚਬਾੜਾ ਕੀ ਜੋ ਕੋਈ ਇੱਕ ਚੀਜ਼ ਨਹੀਂ ਉਹਦੀ ਛੱਡੀ। ਹੈਂ,
ਕਹਿੰਦੇ ਹੰਸਰਾਜ ਹੰਸ ਕਹਿੰਦੇ, ਮੈਂ ਕਿਹਾ ਵੀ ਇੰਨਾ ਤੁਹਾਡਾ ਵਿਰੋਧ ਹੋ ਰਿਹਾ, ਉਹ ਕਹਿੰਦੇ ਅਸੀਂ ਤਾਂ ਬੰਗਾਲ 'ਚ ਵੀ ਪ੍ਰਚਾਰ ਕਰਦੇ ਰਹੇ, ਸਾਡੀਆਂ ਸਟੇਜਾਂ ਨੂੰ ਅੱਗ ਲਾ ਦਿੰਦੇ ਸੀ, ਇਹ ਤਾਂ ਕੋਈ ਹਾਸਾ ਖੇਡਾ, ਕਹਿੰਦੇ ਕੋਈ ਚੱਕਰ ਨਹੀਂ।
ਇਹ ਟਿਚਰਾਂ ਕਰਦੇ ਆ, ਇਹ ਸਰਕਾਰ ਟਿਚਰਾਂ ਕਰਦੀ ਆ ਵੀ ਇਹਨਾਂ ਨੂੰ ਅਸੀਂ ਸਮਝਦੇ ਕੁਛ ਨਹੀਂ। ਇਹ ਸਾਨੂੰ ਟਿਚਰਾਂ ਕਰਦੇ ਆ। ਹੰਸਰਾਜ ਹੰਸ ਕੱਲ ਦੇ ਆਣ ਕੇ ਬਾਵਰੀਆਂ ਖਿਲਾਰ ਕੇ ਆਏ, ਕਦੇ ਕਿਤੇ ਜਗ੍ਹਾ ਤੇ ਬਹਿ ਜਾਂਦੇ, ਕਦੇ ਕਿਤੇ ਬਹਿ ਜਾਂਦੇ ਜਾ ਕੇ। ਇਹ ਜਗ੍ਹਾ ਤੇ ਬੈਠਣ ਵਾਲੇ ਲੋਕ ਸਾਡੇ ਮੂਹਰੇ ਲਾਤੇ ਲਿਆਣ ਕੇ।
ਤੇ ਕਰਮਜੀਤ ਅਨਮੋਲ ਬਾਰੇ ਕੀ ਵਿਚਾਰ ਆ?
ਜਿਹੜੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਸੀ, ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਸੀ, ਉਹ ਜਗ੍ਹਾ ਤੇ ਆਪਦੇ ਖੇਡਾਂ ਖੇਡਣ ਵਾਲੇ ਤੇ ਉਹ ਸਾਡੇ ਮੂਹਰੇ ਲਾਤੇ ਇਹਨਾਂ ਨੇ ਜਾਣ ਕੇ ਸਾਨੂੰ ਮੂਰਖ ਬਣਾਈ ਜਾਂਦੇ ਹੋ।
ਦੂਜੇ ਪਾਸੋਂ ਵੀ ਗਾਇਕ ਹੀ ਆ ਕਰਮਜੀਤ ਅਨਮੋਲ ਆ ਮੈਦਾਨ 'ਚ, ਕਿਵੇਂ ਦੇਖਦੇ ਹੋ?
ਉਹ ਤਾਂ ਚਲੋ ਹੁਣ ਮੁਕਾਬਲਾ ਇਹਨਾਂ ਦਾ ਹੈਗਾ ਵਾ, ਦੱਸਾਂਗੇ ਅਸੀਂ, ਸੋਚਾਂਗੇ, ਹਜੇ ਹਜੇ ਟਾਈਮ ਪਿਆ ਵੀਹ ਬਾਈ ਦਿਨ ਵੀ ਕਿਹਨੂੰ ਅਸੀਂ ਮਨ ਬਣਾ ਕੇ ਵੋਟ ਪਾਉਣੀ ਹੈ।
ਪਰ ਫਿਰ ਵੀ ਜਿਵੇਂ ਫਰੀਦਕੋਟ ਤੋਂ ਪਹਿਲਾਂ ਵੀ ਇੱਕ ਗਾਇਕ ਸੀ ਐਮਪੀ ਤੁਹਾਡੇ ਸਦੀਕ ਸਾਹਿਬ ਸੀ, ਤੇ ਹਾਲੇ ਵੀ ਹਾਲੇ ਵੀ ਗਾਇਕਾਂ ਦੀ ਉਮੀਦ ਹੈਗੀ ਆ?
ਆ ਉਹ ਵੀ ਖਾ
ਉਹਦਾ ਤਾਂ ਮੋਢਾ ਨਹੀਂ ਸੂਤ ਆਇਆ
ਉਹਦਾ ਤਾਂ ਮੋਢਾ ਹੀ ਨਹੀਂ, ਉਹ ਸੌ ਜਾਂਦਾ ਉੱਥੇ ਜਾ ਕੇ ਇਦਾਂ
ਉਹ ਕਹਿੰਦੇ ਬੰਦਾ ਬਹੁਤ ਚੰਗਾ, ਕਹਿੰਦੇ ਪਾਰਟੀ ਵਾਲੇ ਕਹਿੰਦੇ।
ਸੀ ਭਲਾ ਮਾਨਸ, ਵਾਧਾ ਨਹੀਂ ਸੀ ਕਰਦਾ, ਵਾਧਾ ਨਹੀਂ ਕਰਦਾ ਲੋਕਾਂ ਤੇ, ਪਿੰਡਾਂ 'ਚ ਲੜਾਈਆਂ ਨਹੀਂ ਕਰਾਈਆਂ ਉਹਨੇ। ਹੈ ਇਹ ਨਹੀਂ ਵੀ ਕਿਸੇ ਤੇ ਮੈਂ ਪਰਚਾ ਕਰਾ ਦਿਆਂ। ਇਹਨਾਂ ਨੇ ਤਾਂ ਉਦੋਂ ਹੀ ਚੱਕ ਲੈਣਾ ਜੇ ਇਹਨਾਂ ਦੀ ਸਰਕਾਰ ਆ ਗਈ ਤਾਂ। ਹੰਸਰਾਜ ਹੰਸ ਨੇ ਤਾਂ ਮੈਂ ਹੁਣ ਬੋਲਦਾ ਵਾਂ, ਇਹਨੇ ਨੋਟ ਹੋ ਜਾਣਾ ਮੇਰਾ।
ਨਹੀਂ, ਇਹ ਇਹ ਹੁਣ Punjab ਤੁਰੇ ਆਉਂਦੇ ਆ ਜੋ
ਇਹ ਬੋਲਿਆ ਤੇ ਸਾਨੂੰ ਚੱਕ ਕੇ ਲੈ ਜਾਣਾ ਇਹਨਾਂ ਨੇ, ਲੱਭਣ ਹੀ ਨਹੀਂ ਦੇਣਾ।
ਹੂੰ ਆ ਗਿਆ ਆ ਗਿਆ ਬਾਪੂ, ਤੁਹਾਡੇ ਕੋਲ ਵੀ ਆ ਗਿਆ, ਖੜ ਜਾਓ।
ਕੀ ਚੱਕਰ ਆ, ਕਿਉਂ ਨਹੀਂ ਵੜਨ ਦਿੱਤੇ ਇਹਨਾਂ ਨੇ?
ਹਾਂਜੀ, ਕਿਵੇਂ?
ਜਦੋਂ ਪ- ਕਿਸਾਨ ਇੱਥੋਂ ਗਏ ਆ, ਇਹਨਾਂ ਨੇ ਕਿੱਲ ਕੱਢੇ, ਸੜਕਾਂ ਬੰਦ ਕਰਤੀਆਂ, ਪੱਥਰ ਲਾ ਤੇ ਕਿਉਂ ਲਾਏ? ਉਹ ਇਹਨਾਂ ਨਹੀਂ, ਉਹ ਇਹਨਾਂ ਦੇ ਭਣੋਈਏ ਲੱਗਦੇ, ਇਹਨਾਂ ਨੇ ਰੋਕ ਲਏ।
ਉਹ ਆਂਦੇ ਮੈਂ ਅੱਜ ਨਾ ਸਵਾਲ ਕੀਤਾ, ਕਹਿੰਦੇ ਸਾਡੇ ਤਾਂ ਚਾਰ ਮੰਤਰੀ ਚੰਡੀਗੜ੍ਹ ਚੱਲ ਕੇ ਆ ਗਏ ਸੀ, ਅਸੀਂ ਕਿਹਾ ਵੀ ਕੀ ਲੈਣਾ ਦੱਸੋ, ਇਹ ਕਹਿੰਦੇ ਅਸੀਂ ਤਾਂ ਦਿੱਲੀ ਜਾਣਾ, ਲੈਣਾ ਲੂਣਾ ਕੁਛ ਨਹੀਂ।
ਹਾਂ, ਦਿੱਲੀ ਕਿਉਂ ਨਹੀਂ ਲੈਣਾ? ਸਾਰਾ ਕੁਝ ਲੈਣਾ। ਐਮਐਸਸੀ ਮੰਗੀ, ਦਿੱਤੀ ਨਹੀਂ ਇਹਨੇ। ਕਾਨੂੰਨਾਂ ਨੂੰ ਕਹਿ ਕੇ ਮੁੱਕਰ ਗਿਆ, ਫੇਰ ਲਾਗੂ ਕਰਤੇ ਇਹਨੇ। ਇਹਦੀ ਮਰਜ਼ੀ ਚੱਲੀ ਉਥਾਂ ਦਾ ਸਾਲਾ ਲੱਗਦਾ ਇਹਨੂੰ ਵੋਟਾਂ ਪਾਵਾ ਕਈ ਤਾਂ ਪਿੰਡ 'ਚ ਨਹੀਂ ਵੜਨ ਦਿੰਦੇ ਇਹਨੂੰ। ਅਸੀਂ ਨਹੀਂ ਇਹ ਗੱਲ ਹੋਣ ਦਿੰਦੇ ਇਹਨਾਂ ਦੀ, ਪਰ ਜਿੱਥੇ ਮਰਜ਼ੀ ਤੁਰੇ ਫਿਰਨਾ।
ਮਾੜਾ, ਡਰਾਈਵਰ ਵਾਲਾ ਕਾਨੂੰਨ ਆ।
ਇਹਦਾ ਡਰਾਈਵਰਾਂ ਦਾ ਕਾਨੂੰਨ।
ਹਾਂ, ਡਰਾਈਵਰ ਵਾਲਾ ਕਾਨੂੰਨ ਇਹ ਵੀ ਇਹਨੇ ਮਾੜਾ ਕੀਤਾ, ਚੰਗਾ ਇਹਨੇ ਕੀਤਾ ਕੀ? ਕੋਈ ਨਹੀਂ ਕਰਿਆ, ਸਾਨੂੰ ਤਾਂ ਕੋਈ ਚੰਗਾ ਲੱਗਦਾ ਵੀ ਕਰਦਾ।
ਉਹ ਕਹਿੰਦੇ ਭਾਜਪਾ ਨੇ ਲਾਂਘਾ ਕਰਤਾਰਪੁਰ ਖੜਾਤਾ, ਅਸੀਂ ਵੀ ਹੁਣ ਸਿੱਖ ਸੰਗਤ ਜਾ ਸਕਦੀ ਹੈ ਉਧਰ, ਅਸੀਂ ਖੋਲਿਆ।
ਹਾਂ, ਤੇ ਸਿੱਖ ਸੰਗਤ ਇਹਨੇ ਥੋੜਾ ਕਰਾਤਾ ਉਹ।
ਉਹ ਕਹਿੰਦੇ ਮੋਦੀ ਸਾਹਿਬ ਨੇ ਕਰਾਇਆ।
ਨਾ ਨਾ, ਉਹ ਕਾਂਗਰਸ ਦੇ ਰਾਜ ਚ ਹੋਇਆ ਸੀਗਾ ਨਾ, ਮੋਦੀ ਨੇ ਉਹ ਰਾਜ ਕੋਲ ਕੈਪਟਨ ਨੇ ਕਰਿਆ ਸੀ, ਉਹ ਜਾਨ ਮਾਰੇ ਉਹਦੇ ਮਾਰੇ ਉੱਚਾ ਮਾਰੇ।
ਹੂੰ ਨਹੀਂ, ਕਹਿੰਦੇ ਮੋਦੀ ਸਾਹਿਬ ਦੇ ਰਾਜ 'ਚ ਹੋਇਆ। ਹੂੰ ਅੱਛਾ।
ਹਾਂ ਹਾਂ, ਉਹ ਇਹਨਾਂ ਨੇ ਥੋੜਾ ਕਰਵਾਤਾ।
ਹੂੰ ਤੇ ਫਿਰ ਹੁਣ
ਇਹਦਾ ਸਾਰੀਆਂ ਨਿੱਲ ਆ, ਇਹਨਾਂ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਨਾ ਆਮ ਪਾਰਟੀ ਨੂੰ ਪਾਉਣ ਲੋਕ, ਕਿਸੇ ਨੂੰ ਨਹੀਂ ਪਾਉਂਦੇ।
ਅੱਛਾ, ਉਹਨਾਂ ਉਹਨਾਂ ਨੇ ਵੀ ਗਾਇਕ ਹੀ ਖੜੇ ਕੀਤੇ, ਕਰਮਜੀਤ ਅਨਮੋਲ ਸੀਐਮ ਮਾਨ ਦੇ ਯਾਰ ਆ,
ਹਾਂ, ਸਾਰੇ ਅੱਛੇ ਆ, ਇਹਨਾਂ ਤੇ ਪਾਉਂਦੀ ਲੋਕੀ ਪਾੜ ਕੇ ਸਿੱਟਦੇ, ਪਰ ਵੋਟ ਨਹੀਂ ਇਹਨਾਂ ਨੂੰ ਪਾਉਂਦੇ ਕਿਸੇ ਨੂੰ ਵੀ।
ਪਰ ਕਿਸੇ ਨੂੰ ਤਾਂ ਬਟਨ ਤਾਂ ਨੱਪਣਾ ਹੀ ਪੈਣਾ।
ਉਹ ਨੱਪਣਗੇ ਫਿਰ ਜਿਹੜਾ ਕੋਈ ਚੰਗਾ ਲੱਗੂ। ਹੁਣ ਜਿਵੇਂ ਉਹ ਮ- ਅੰਮ੍ਰਿਤਪਾਲ ਨਿਕਲੂਗਾ ਬਾਹਰ, ਅੰਦਰ ਬੈਠੇ ਨੂੰ ਜਿਤਾਉਣਗੇ ਲੋਕ, ਜਿਤਾਉਣਗੇ, ਪੱਕਾ ਜਿਤਾਉਣਗੇ ਯਾਰ ਬਾਈ, ਜਨਤਾ ਉਹਦੇ ਮਗਰ ਆ ਸਾਰੀ।
ਅੰਮ੍ਰਿਤਪਾਲ ਨੂੰ ਜਿਤਾਉਣਾ ਚਾਹੀਦਾ, ਪਰ ਇਹ ਉਹੀ ਖਡੂਰ ਸਾਹਿਬ ਵਾਲੇ ਇਹਨਾਂ ਨੇ ਬੀਬੀ ਖਾਲੜਾ।
ਹਾਂ, ਇਹ ਕਿ- ਇਹਦੇ ਤੇ ਵੀ ਤਾਂ ਹੀ ਲੱਗਦੇ ਹੁਣ ਦੂਜੇ ਤੇ ਭ- ਭਗਵੰਤ ਮਾਨ ਤੇ ਵੀ ਲੋਕ ਵੀ ਉਹ ਇੱਕ ਕਿਸਾਨ ਕਿਸਾਨ ਦਾ ਪੁੱਤ ਸੀ, ਉਹ ਚੰਗੀ ਰੈਲੀ ਤੇ ਲੱਗਾ ਸੀ, ਨਸ਼ੇ ਤੋਂ ਰੋਕਦਾ ਸੀ ਲੋਕਾਂ ਨੂੰ, ਤੇ ਇਹਨਾਂ ਨੇ ਚੱਕ ਉਹਦੇ ਪਾ ਕੇ ਪਰਚਾ ਤੇ ਜੇਲ੍ਹ ਠੋਕਤਾ।
ਹਾਂ ਹੂੰ ਤੇ ਨਹੀਂ,
ਤੇ ਇਹਨਾਂ ਨੇ ਨਸ਼ਾ ਕਰਦਾ ਚੌਗੁਣਾ। ਹੁਣ ਜਿਹੜੀ ਮਰਜ਼ੀ- ਜਿੱਥੇ ਮਰਜ਼ੀ ਚੱਲ ਵੜ, ਜਿੰਨਾ ਜੀ ਕਰਦਾ ਉਹਨਾਂ ਦਵਾ ਦੇ ਗੱਲ ਕਰਕੇ ਕਿੱਥੋਂ ਲੈਣਾ।
ਖਡੂਰ ਸਾਹਿਬ ਵਾਲਿਆਂ ਨੇ ਬੀਬੀ ਖਾਲੜਾ ਹਰਾਤੀ ਸੀ, ਲੱਗਦਾ ਅੰਮ੍ਰਿਤਪਾਲ ਜਿੱਤ ਜਾਣਗੇ ਇਸ ਵਾਰੀ?
ਪੱਕਾ ਜਿਤਾਉਣਗੇ ਯਾਰ ਲੋਕ, ਬਸ ਬੁਰੀ ਤੇ ਹੋਏ ਖੜੇ ਆ।
ਕਈ
ਪਰ ਇਹਨਾਂ ਨੂੰ ਵੋਟ ਨਹੀਂ ਪਾਉਂਦੇ, ਨਾ ਤਾਂ ਆਮ ਪਾਰਟੀ ਨੂੰ ਪਾਉਣ, ਨਾ ਇਹਨੂੰ ਪਾਉਣ, ਨਾ ਕਾਂਗਰਸ, ਨਾ ਅਕਾਲੀ ਨੂੰ ਪਾਉਣ।
ਤੁਹਾਨੂੰ ਵੀ ਐਵੇਂ ਲੱਗਦਾ ਬਾਈ?
ਯਾਰ ਨੂੰ ਪਾ ਦੇਣੇ, ਕਿਸੇ ਨੂੰ ਮਰਜ਼ੀ ਪਾ ਦੇਣਾ।
ਹਾਂਜੀ ਹਾਂਜੀ, ਐਂ ਲੱਗਦਾ ਵੀਰੇ, ਸਾਰਾ ਕੁਝ ਐਂ ਹੋਊਗਾ।
ਆਮ ਆਦਮੀ ਪਾਰਟੀ ਨੂੰ ਵੀ ਪੈਂਦੀ ਨਹੀਂ ਵੋਟ?
ਨਾ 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 ਭਾਈ, ਅੰਮ੍ਰਿਤਪਾਲ ਸਿੰਘ ਜਿੱਤੂ ਬਹੁਤ ਵੱਡੀ ਮਾਰਜਨ ਨਾਲ।
ਨਾ ਨਾ, ਲੋਕੀ ਅੱਕੇ ਪਏ ਯਾਰ।
ਹੂੰ ਕਈ ਕਹਿੰਦੇ ਉਹ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮਾਰਾ ਚੋਣਾਂ ਲੜੀ ਜਾਂਦਾ ਅੰਮ੍ਰਿਤਪਾਲ, ਕਰਨਾ ਕਰਨਾ ਤਾਂ ਉਹਨੇ ਵੀ ਕੁਛ ਨਹੀਂ, ਪਹਿਲਾਂ ਕਹਿੰਦਾ ਸੀ ਮੈਂ
ਹਾਂਜੀ।
ਯਾਰ ਕਰੇ ਕੱਖ ਨਾ ਬਾਈ ਯਾਰ, ਲੋਕਾਂ ਨੂੰ ਬਚਾਊ ਤਾਂ ਸਹੀ ਨਾ, ਨਸ਼ੇ ਤੋਂ ਤਾਂ ਬਚਾਊ ਨਾ, ਮੁੰਡੇ ਤਾਂ ਬਚਣਗੇ ਨਾ।
ਸੰਵਿਧਾਨ।
ਕਿੰਨੀ ਜਨਤਾ ਮਰੀ ਜਾਂਦੀ ਨਸ਼ੇ ਨਾਲ। ਕਿਸੇ ਪਿੰਡ ਨੂੰ ਮਰਜ਼ੀ ਜਾ ਕੇ ਪੁੱਛ ਲੈ, ਬੁੜੀਆਂ ਰੋਈ ਜਾਂਦੀਆਂ, ਵੈਣ ਪਾਈ ਜਾਂਦੀਆਂ, ਮੇਰਾ ਮਰ ਗਿਆ, ਮੇਰਾ ਮਰ ਗਿਆ। ਟੀਕੇ ਥਾਂ ਥਾਂ ਮਿਲੀ ਜਾਂਦੇ ਆ। ਆ ਮਜਾਕੀ ਜਾਵੜਾ, ਮਹਿਮੂਣੇ ਜਾਵੜਾ, ਗੁਰੂ ਦਾ ਜਾਵੜਾ, ਜਿੱਥੋਂ ਮਰਜ਼ੀ ਜਾ ਕੇ ਟੀਕਾ ਲੈ ਕੇ ਲਾ ਲੈਂਦੇ ਆ।
ਕਈ ਇਹ ਬਹੁਤ ਰੋਸ ਕਰਦੇ ਆ, ਉਹਨਾਂ ਦੇ ਸਮਰਥਕ ਕਹਿੰਦੇ ਵੀ ਜਦੋਂ ਫਿਰ ਚੱਕਿਆ ਸੀ ਅੰਮ੍ਰਿਤਪਾਲ ਉਦੋਂ ਕਿਉਂ ਨਹੀਂ ਲੋਕਾਂ ਨੇ ਇਕੱਠ ਕੀਤਾ?
ਹਾਂ, ਤੇ ਲੋਕੀ ਕਰਨ ਕੀ ਭੈਣ, ਇਹਨਾਂ ਨੇ ਰੱਖਿਆ ਨਹੀਂ ਇੱਥੇ। ਜੇ Punjab ਦੀ ਜੇਲ੍ਹ 'ਚ ਰੱਖਦੇ, ਜੇਲ੍ਹ ਨਾ ਭੰਨ ਦਿੰਦੇ ਲੋਕ।
ਹੂੰ
ਉਹਦਾ ਗੱਲ ਕਰਨ ਨੇ ਉਹਨਾਂ ਦੇ ਪੈਰਵਾਈ ਤੋਂ ਬਾਹਰ ਕਰਤਾ, ਉਹ ਤਾਂ ਜਾ ਨਹੀਂ ਸਕਦੇ ਕੋਈ।
ਹੂੰ ਲੈ ਹੀ ਦੂਰ ਗਏ।
ਇਹ ਲੈ ਹੀ ਦੂਰ ਗਏ। ਜੇ ਇੱਥੇ ਹੁੰਦੇ ਨਾ ਇਹਨੂੰ ਇਹਨਾਂ ਨੂੰ ਮੈਨੂੰ ਤਾਂ ਭਗਵੰਤ ਮਾਨ ਨੂੰ ਚੱਕ ਕੇ ਮਾਰ ਦਿੰਦੇ, ਮਾਰਦੇ ਲੋਕ।
ਹਾਂ, ਅੱਛਾ, ਬਿਲਕੁਲ।
ਐਡੇ ਬੁਰੀ ਤੇ ਸੀ ਉਦੋਂ ਲੋਕ। ਹਾਂ,
ਭਾਈ, ਇੱਥੋਂ ਬੰਬਾ ਲੱਗ ਗਿਆ ਕਿ ਅੰਮ੍ਰਿਤਸਰ ਲੱਗ ਗਿਆ, ਤੁਸੀਂ ਦੱਸੋ ਤੁਸੀਂ ਇੱਥੋਂ ਬੰਬਾ ਲੱਗ ਗਿਆ ਕਿ ਅੰਮ੍ਰਿਤਸਰ ਲੱਗ ਗਿਆ ਬਾਰਡਰ?
ਹਾਂਜੀ, ਕਿਵੇਂ ਬਾਈ ਜੀ? ਅੰਮ੍ਰਿਤਸਰ ਨੇੜੇ ਬਾਈ ਜੀ।
ਨੇੜੇ ਆ।
ਹਾਂ,
ਸਾਨੂੰ ਉੱਥੋਂ ਸਮਾਨ ਇੱਥੇ ਕਿੰਨੇ ਪਰਸੈਂਟ ਵੱਧ ਹੋ ਕੇ ਮ- ਪੈਸੇ ਮਿਲਦਾ। ਕਿੱਥੋਂ ਅਸੀਂ ਪੰਜਾਹ ਕਿਲੋਮੀਟਰ ਤੋਂ ਲਾ ਕੇ ਸਮਾਨ ਸਾਨੂੰ ਪਾਕਿਸਤਾਨ ਤੋਂ ਸਾਡਾ ਵਪਾਰ ਚੱਲਦਾ ਹੈ Punjab ਦਾ। ਇਹਨਾਂ Punjab ਦਾ ਵਪਾਰ ਬੰਦ ਕਰਕੇ ਤੇ ਬੰਬੇ ਤੋਂ ਅਡਾਨੀ ਅੰਬਾਨੀ ਦਾ ਖੋਲਿਆ। ਇਹ ਸਾਡੇ ਕੀ ਲੱਗਦੇ ਆ?
ਤੇ ਆਮ ਆਦਮੀ ਪਾਰਟੀ ਨੂੰ ਮਤਲਬ ਦੋ ਸਾਲਾਂ ਦੀ ਰਿਪੋਰਟ ਕਿਵੇਂ ਦਿਓਗੇ ਤੁਸੀਂ? ਪਾਸ ਫੇਲ ਹੁਣ ਤੱਕ ਕੋਈ ਤੁਹਾਡੇ ਇਲਾਕੇ 'ਚ ਕੰਮ ਹੋਇਆ ਕੋਈ?
ਸੋਹਣੇ ਕੰਮ ਕੀਤੇ ਜਿੰਨੇ ਕੀਤੇ ਆ।
ਕਿਹੜੇ ਕਿਹੜੇ ਕੰਮ ਹੋਏ?
ਗਰੀਬ ਲੋਕਾਂ ਦੇ ਬਿੱਲ ਮਾਫ ਹੋਏ, ਜਿਨ੍ਹਾਂ ਨੂੰ ਹਰ ਘਰ ਨੂੰ ਗਰਮੀ ਦੇ ਵਿੱਚ ਵੀ ਪੰਜ ਪੰਜ ਹਜ਼ਾਰ ਆਉਂਦਾ ਸੀਗਾ, ਅੱਜ ਉਹਨਾਂ ਦੇ ਜ਼ੀਰੋ ਬਿੱਲ ਆਉਂਦੇ ਆ। ਕਈ ਕੰਮ ਬਹੁਤ ਵਧੀਆ ਕੀਤੇ ਆ। ਥੋੜਾ ਜਿਹਾ ਅੰਮ੍ਰਿਤਪਾਲ ਵੇਲੇ ਗਲਤੀ ਕਰ ਗਏ ਆ, ਚਲੋ ਉਹ ਕ- ਹੋ ਹੋ ਵੀ ਜਾਂਦੀ ਬੰਦੇ ਤੋਂ।
ਕੁੱਲ ਮਿਲਾ ਕੇ ਤੁਸੀਂ ਆਮ ਆਦਮੀ ਪਾਰਟੀ ਤੋਂ ਖੁਸ਼ ਹੋ?
ਬੈਠਾ ਹੈ।
ਹਾਂ, ਹਜੇ ਤੱਕ ਖੁਸ਼ ਆ ਜਿੰਨੇ ਸੋਹਣੇ ਕੰਮ ਕੀਤੇ ਇਹਨਾਂ ਨੇ।
ਹੂੰ
ਬੀਜੇਪੀ ਤੋਂ ਖੁਸ਼ ਨਹੀਂ।
ਦੂਜੀ ਗੱਲ।
ਇਹਨਾਂ ਨੇ ਜੇ ਦੁਬਾਰਾ ਆ ਗਈ ਹੈ ਨਾ, ਸਾਡੇ ਸਰਦਾਰਾਂ ਦੇ ਸਿਰਾਂ ਤੇ ਪੱਗ ਰਹਿਣ ਨਹੀਂ ਦੇਣੀ ਇਹਨਾਂ ਨੇ।
ਹਾਂਜੀ, ਕਾਂਗਰਸ ਵਾਲਿਆਂ ਨੂੰ ਕਿਵੇਂ ਦੇਖਦੇ ਹੋ? ਉਹ ਕਹਿੰਦੇ ਸਾਨੂੰ ਮੌਕਾ ਦਿਓ, ਭਾਜਪਾ ਵਾਲਿਆਂ ਨੇ।
ਕਾਂਗਰਸ ਵਾਲਿਆਂ ਨੂੰ ਅੱਗੇ ਬਹੁਤ ਵਾਰੀ ਮੌਕਾ ਦਿੱਤਾ ਵਾ, ਹੁਣ ਨਹੀਂ ਉਹਨਾਂ ਨੂੰ ਹਜੇ ਦਿੰਦੇ।
ਮਤਲਬ ਕੁੱਲ ਮਿਲਾ ਕੇ ਤੁਸੀਂ ਤਾਂ ਆਮ ਆਦਮੀ ਪਾਰਟੀ ਤੇ ਹੀ ਆ ਗਏ।
ਆ ਉੱਤੇ ਆ ਨਹੀਂ ਹਜੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ। ਲਾਭ ਸਿੰਘ।
ਕੀ ਕੰਮ ਕਰ ਕਰਦਾ?
ਆਪ ਖੇਤੀਬਾੜੀ ਦਾ ਕੰਮ।
ਖੇਤੀਬਾੜੀ ਕਰਦੇ ਹੋ ਤੁਸੀਂ ਤਾਂ ਪ- ਪਰਨਾ ਖੱਟਾ ਜਿਹਾ ਲਿਆ, ਆਮ ਆਦਮੀ ਪਾਰਟੀ ਵਾਲੇ ਤਾਂ ਨਹੀਂ ਕਿਤੇ?
ਹਾਂ, ਹੈਗੇ ਬਈ।
ਅੱਛਾ, ਤੇ ਫਿਰ ਕਿਵੇਂ ਕੀ ਰਿਪੋਰਟ ਹੈ? ਤੁਸੀਂ ਤਾਂ ਵੈਸੇ ਤਾਰੀਫ ਹੀ ਕਰੋਗੇ।
ਬਸ ਆਹੀ ਤਾਂ ਤਾਰੀਫ ਹੀ ਕਰਨੀ ਕਿਉਂਕਿ ਸਾਡਾ ਤਾਂ
ਨਹੀਂ, ਰਿਪੋਰਟ ਵਾਲਾ ਲੋਕ ਕੀ ਕਹਿੰਦੇ ਆ? ਲੋਕਾਂ ਨੂੰ ਵੀ ਚੰਗੀ ਲੱਗਦੀ ਕਿ ਨਹੀਂ, ਇੱਕ ਵਰਕਰਾਂ ਨੂੰ ਹੀ ਲੱਗ-
ਹਾਂ, ਲੋਕਾਂ ਵਾਸਤੇ ਚੰਗਾ ਕੰਮ ਕਰੀ ਜਾ ਰਹੇ ਆ। ਬਾਕੀ ਪੜ੍ਹਾਈ ਪੜੂਈ ਬਾਰੇ ਬਹੁਤ ਧਿਆਨ ਦੇ ਰਹੇ ਆ।
ਹੂੰ
ਹਾਂ, ਮੈਡੀਕਲ ਸੀਗਾ ਇੱਥੇ ਗੁਰੂ ਗੋਬਿੰਦ ਸਿੰਘ ਜਿਹੜਾ, ਤੇ ਉੱਥੇ ਅੱਗੇ ਸਾਡਾ ਇੱਕ ਮਰੀਜ਼ ਗਿਆ ਸੀ, ਕਿਸੇ ਨੇ ਬਾਤ ਨਹੀਂ ਪੁੱਛਦੇ ਸੀਗੇ, ਤੇ ਹੁਣ ਅੱਜ ਦੇ ਟਾਈਮ ਚਲੇ ਜਾਓ ਉੱਥੇ ਅੱਗੇ ਪਿੱਛੇ ਭੱਜੀ ਫਿਰਦੇ ਡਾਕਟਰ।
ਹੂੰ ਹੂੰ ਕਈ ਕਹਿੰਦੇ ਕਈ ਕਹਿੰਦੇ ਆਮ ਆਦਮੀ ਪਾਰਟੀ ਵਾਲਿਆਂ ਨੇ ਮੁੜ ਕੇ ਵਰਕਰਾਂ ਨੂੰ ਤਾਂ ਪੁੱਛਿਆ ਨਹੀਂ, ਹੁਣ ਮੰਤਰੀ ਖਿਲਾਰਨੇ ਸੀ ਸਾਰੇ, ਕੈਬਨਿਟ ਮੰਤਰੀ ਚੱਕ ਤੇ ਸਾਰੇ ਐਮਐਲਏ ਦੇ ਤੇ ਆਮ ਬੰਦਿਆਂ ਨੂੰ ਟਿਕਟ ਨਹੀਂ ਦਿੱਤੀ।
ਉਹ ਫਿਰ ਹੋਣਾ ਵੀ ਬਰਾਬਰ ਦਾ ਵੀ ਉਹਨਾਂ ਨੇ ਲਿਆ ਕੇ ਠੱਲਣਾ ਨਾ, ਜੇ ਹੁਣ ਉਹ ਮਾੜਾ ਬੰਦਾ ਇੱਥੇ ਠੱਲਤਾ ਤੇ ਉਹ ਉਹਨਾਂ ਦਾ ਬਰਾਬਰੀ ਕਿਵੇਂ ਕਰੂਗਾ?
ਉਹਨਾਂ ਹਾਂ ਹਾਂ, ਪੂਰਾ ਸਤਿਕਾਰ ਹੋ ਰਿਹਾ ਯਾਰ ਸਾਡਾ ਯਾਰ, ਇਹ ਕਿਉਂ ਨਹੀਂ ਹੁੰਦਾ ਪਿਆ?
ਨਹੀਂ, ਵਰਕ- ਵਰਕਰਾਂ ਦਾ ਸਤਿਕਾਰ ਰੱਖਿਆ ਜਾ ਰਿਹਾ? ਹੂੰ ਕੋਈ ਨਾਰਾਜ਼ਗੀ ਨਹੀਂ ਹੈ।
ਸਾਡੀ ਗੱਲ ਸਾਡੀ ਗੱਲ ਮੰਨਦੇ ਆ, ਸਾਡੀ ਗੱਲ ਪੂਰੀ ਹੁੰਦੀ, ਜੋ ਅਸੀਂ ਕਹਿੰਦੇ ਹੁੰਦੀ ਵੀ ਸਾਡੀ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਪਈਆਂ, ਤਾਂ ਅਸੀਂ ਕਿਵੇਂ ਨਾ ਮੰਨਾਂਗੇ ਉਹਨਾਂ ਨੂੰ, ਕਿ ਨਹੀਂ ਵੀ?
ਹੂੰ ਹੂੰ ਬਿਲਕੁਲ। ਤਾਂ ਤੁਸੀਂ ਆਪ ਪ੍ਰੈਸ ਰਿਪੋਰਟਰ, ਮੈਨੂੰ ਦੱਸਿਆ ਬਾਈਆਂ ਨੇ। ਤੇ ਬਈ ਕੀ ਰਿਪੋਰਟ ਆ ਤੁਹਾਨੂੰ ਲੱਗਦਾ, ਜਾਣੇ ਹੀ ਹੋ ਗਰਾਊਂਡ 'ਚ ਜਿਵੇਂ ਅਸੀਂ ਅੱਜ ਆਏ ਆ, ਕੀ ਲੱਗਦੀ ਹਵਾ?
ਬਾਕੀ ਕੁਝ ਕਹਿ ਨਹੀਂ ਸਕਦੇ, ਫਰੀਦਕੋਟ ਦੀ ਸੀਟ ਲੈ ਜਾਊਗਾ ਕਰਮਜੀਤ ਅਨਮੋਲ।
ਕਰਮਜੀਤ ਅਨਮੋਲ ਲੈ ਜੂਗਾ।
ਫਰੀਦਕੋਟ ਦੀ ਲੈ ਜਾਊਗਾ, ਬਾਕੀ ਕੁਝ ਕਹਿ ਨਹੀਂ ਸਕਦੇ।
ਵੱਡੀ ਜਿੱਤ ਹੋਊਗੀ ਕਿ ਹਿਸਾਬ ਕਿਤਾਬ ਦਾ?
ਨਹੀਂ ਨਹੀਂ, ਉਹ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕੀ ਹਾਲ ਆ ਆਮ ਆਦਮੀ ਪਾਰਟੀ ਦਾ। ਬਾਕੀ ਇਹਨਾਂ ਵਾਲੇ ਇਹਨਾਂ ਵਾਲੇ ਵੀ ਫਰੀਦਕੋਟ ਦੀ ਸੀਟ ਨਹੀਂ ਛ- ਛੱਡਦਾ ਉਹ, ਉਹ ਲੈ ਜਾਣਗੇ।
ਤੇ ਹੰਸਰਾਜ ਹੰਸ ਦਾ ਵਿਰੋਧ ਵਿਰੋਧ ਘਟੂਗਾ? ਉਹ ਮਿੰਤਾਂ ਤੇ ਹੋਏ ਪਏ ਆ।
ਉਹ ਉਹ ਕੰਟਰੋਵਰਸੀ ਹੈ ਵੀਰੇ, ਉਹ ਪੱਕੀ। ਉਹ ਤੁਸੀਂ ਇਹ ਵੀ ਇਹ ਵੀ ਦਿਮਾਗ ਇਹ ਵੀ ਨਿਕਲ ਜਾਓ, ਦਿਮਾਗ ਚੋਂ ਕੱਢ ਦੇਣਾ ਜਿੰਨਾ ਉਹਨੇ ਪ੍ਰਚਾਰ ਕੀਤਾ ਹੈ, ਲੈ ਵੀ ਮੈਨੂੰ ਐ ਕਰਕੇ ਦਲਿਤ ਕਹਿ ਕੇ ਲੋਕਾਂ ਨੇ ਡਕ- ਠੁਕਰਾਇਆ ਮੈਨੂੰ, ਉਹ ਇੱਕ ਭਾਈਚਾਰਾ ਉਹਦੇ ਨਾਲ ਅਟੈਚ ਹੋਊਗਾ, ਉਹਦੇ ਨਾਲ ਉਹਦੇ ਨਾਲ ਵੀ ਅਟੈਚ ਹੋਊਗਾ, ਵੇਖ ਲਓ ਤੁਸੀਂ।
ਇਹਦਾ ਬਾਈ ਵਿਰੋਧ ਦੂਆ ਇਹ ਇਹਨਾਂ ਦੇ
ਹਮਦਰਦੀ ਮਿਲੇਗੀ ਉਹਨਾਂ ਨੂੰ।
ਮਿਲ ਮਿਲ- ਮਿਲਣੀ ਉਹਨੂੰ ਵੀ, ਉਹ ਗੇਮ ਹੀ ਇਹ ਖੇਡੀ ਉਹਨਾਂ ਨੇ।
ਕਿਹੜੇ ਬਾਰਡਰ ਤੇ ਬੈਠੇ ਜਦੋਂ ਗੱਡੀ ਚੜਾਈ ਇਹਨਾਂ ਨੇ, ਉਹ ਉਹ ਵਿਰੋਧ ਵੀ ਚੱਲੀ ਜਾਂਦਾ ਹੈ।
ਹੂੰ ਕਿਵੇਂ?
ਕਿਹੜੇ ਬਾਰਡਰ ਤੇ ਬੈਠੇ ਜਦੋਂ ਗੱਡੀ ਚੜਾਈ ਇਹਨਾਂ ਨੇ, ਉਹ ਆਪਣੇ ਆਮ ਆਦਮੀ ਪਾਰਟੀ ਵਾਲਿਆਂ ਨੇ, ਹਾਂ, ਉੱਥੇ ਕਿੰਨੇ ਕਿਸਾਨ ਮਾਰੇ ਇਹਨਾਂ ਨੇ, ਉਹਦਾ ਕੀ ਬਣਿਆ?
ਲਖੀਮਪੁਰ ਖੀਰੀ।
ਕੋਈ ਹੋਇਆ ਪਰਚਾ ਕਿਸੇ ਦੇ? ਉਹ ਸ਼ਰੇਆਮ ਬਾਹਰ ਤੁਰੇ ਫਿਰਦੇ ਆ। ਆ ਹੁਣ ਮੁੰਡਾ ਮਾਰਤਾ, ਕੋਈ ਹੋਇਆ ਪਰਚਾ ਉਹਦੇ ਤੇ? ਉਹ ਵੀ ਸ਼ਰੇਆਮ ਬਾਹਰ, ਇੱਕ ਤੇ ਜਬਾੜੇ ਤੋੜਦੇ, ਕੋਈ ਉਹ ਤਿੰਨ ਚਾਰ ਅੰਦਰ ਰੱਖੀ ਬੈਠੇ, ਉਹਨਾਂ ਨੂੰ ਨਹੀਂ ਛੱਡਦੇ।
ਹੂੰ
ਇਹ ਇਹਨੂੰ ਵੋਟਾਂ ਪੈਣਗੀਆਂ ਕਿਹੜੇ ਹਿਸਾਬ 'ਚ, ਕਿਵੇਂ ਵੰਡ ਦੇਣਗੇ ਲੋਕ ਇਹਨਾਂ ਨੂੰ? ਲੋਕ ਤਾਂ ਇਹਨਾਂ ਤੇ ਪਏ ਫੁੜੇ ਵਾਂਗੂ ਅੰਬੇ।
ਬਿਲਕੁਲ।
ਹਾਂ, ਇਹਦਾ ਆਪਦਾ ਫਿਕਰ ਕਰੇ ਕੋਈ ਵੀ, ਛਿੱਤਰ ਪੈਣਗੇ ਮੇਰੇ ਜੇ ਆ ਗਿਆ ਤਾਂ।
ਅੱਛਾ।
ਹਾਂ, ਇਹਨੂੰ ਨੀ ਕਿਸੇ ਨੇ ਬਖਸ਼ਣਾ ਗਾ, ਇਹ ਆਪਦੀ ਆਪ ਹੀ ਮਿੰਟ ਮੁੰਟ ਕਰਕੇ ਨਿਕਲ ਜਾਂਦਾ ਨਿਕਲ ਜਾਂਦਾ। ਹੁਣ ਇੱਥੇ ਆਇਆ, ਉਧਰ ਮਿੰਟ ਕਰਕੇ ਨਿਕਲ ਕੇ ਗਿਆ।
ਅੱਛਾ, ਘੇਰਾ ਪੈ ਗਿਆ ਸੀ।
ਹਾਂ, ਕਹਾਂ ਘੇਰਾ ਪੈ ਗਿਆ, ਅਸੀਂ ਘੇਰ ਲਿਆ ਕਿਸਾਨਾਂ ਨੇ ਇੱਥੇ ਵੀ। ਜਦੋਂ ਹਾਲਾਤ ਹੀ ਮਾੜੇ ਯਾਰ ਇਹਨਾਂ ਨੇ ਬਾਈ, ਇਹ ਕਿਸਾਨਾਂ ਨੂੰ ਚੰਗਾ ਜਾਣਦੇ ਹੀ ਨਹੀਂ।
ਨਹੀਂ, ਅੱਜ ਉਹ ਕਹਿੰਦੇ ਕਿ ਇੱਕ ਇਹ ਕਿਸਾਨ ਕਹਿੰਦੇ ਇਹ ਕਿਸਾਨ ਕਹਿੰਦੇ ਆਪਦੀ ਕਿਸਮਤ ਨੂੰ ਵ- ਲੱਤਾਂ ਅ, ਠੁੱਡੇ ਮਾਰੀ ਜਾਂਦੇ ਆ ਵੀ।
ਇਹਨਾਂ ਨੇ ਬਾਰਡਰ ਬੰਦ ਕਰਤੇ, ਕਿਉਂ ਕਿਸਮਤ ਨੂੰ ਟੁੱਡੇ ਮਾਰੀ ਜਾਂਦੇ ਆ? ਕਿਸਮਤ ਕਿਸਾਨ ਦੇ ਮਾੜੀ ਕਰੀ ਬੈਠੇ ਆ।
ਹੂੰ
ਜਦੋਂ ਇਹ ਮੰਡੀਆਂ ਬੰਦ ਕਰਤੀਆਂ ਤੇ ਵਪਾਰੀ ਤਰਨਗੇ ਮਰਜ਼ੀ ਨਾਲ ਕਣਕ, ਫਿਰ ਕਿਸਾਨਾਂ ਨੂੰ ਕਿਹਨੇ ਪੁੱਛਣਾ? ਅੱਜ ਤਾਂ ਬਾਈ ਤੇਈ ਸੌ ਨੂੰ ਵਿਕੀ ਜਾਂਦੀ, ਮੁੜ ਕੇ ਹਜ਼ਾਰ ਗਿਆਰਾਂ ਸੌ ਤੇ ਆ ਜਾਣੀ ਹੈ, ਜਿਵੇਂ ਬਿਹਾਰ 'ਚ ਚੱਲੀ ਜਾਂਦਾ। ਬਿਹਾਰ ਦਾ ਝੋਨਾ ਇੱਥੇ ਆਉਂਦਾ Punjab 'ਚ, ਉਹ ਵੀ ਰੋਕ ਲਾਈ ਬੈਠੇ, ਕਿਸਾਨ ਵੀ ਨਹੀਂ ਆਉਣ ਦਿੰਦੇ, ਉਹਦੇ ਸਾਡਾ ਹੀ ਮੁੜ ਕੇ ਵੇਖਣਾ।
ਹੂੰ
ਇਹ ਸਾਰੇ ਕੰਮ ਇਹ ਭਾਜਪਾ ਪਾਰਟੀ ਦੇ ਹੀ ਆ, ਤਾਂ ਹੀ ਲੋਕ ਸਤੇ ਪਏ ਆ।
ਬਿਲਕੁਲ। ਹੂੰ ਜੀ ਬਿਲਕੁਲ। ਤਾਂ ਇਹ ਗਰਾਊਂਡ ਰਿਪੋਰਟ ਆ। ਫਿਲਹਾਲ ਲੋਕਾਂ ਦਾ ਕਹਿਣਾ ਕਿ ਵਿਰੋਧ ਹੰਸਰਾਜ ਹੰਸ ਨੂੰ ਹਾਲੇ ਹੋਰ ਸਾਹਮਣਾ ਕਰਨਾ ਪੈ ਸਕਦਾ ਵਿਰੋਧ ਦਾ। ਕੁਝ ਕੁ ਲੋਕ ਉਹਨਾਂ ਦੇ ਨਾਲ ਜੁੜ ਵੀ ਸਕਦੇ ਨੇ। ਬਾਕੀ ਆਮ ਆਦਮੀ ਪਾਰਟੀ ਬਾਰੇ ਵੀ ਜੋ ਇਹਨਾਂ ਨੇ ਵਿਚਾਰ ਰੱਖੇ ਨੇ, ਤੁਸੀਂ ਸੁਣੇ ਆ। ਕਮੈਂਟ ਸੈਕਸ਼ਨ 'ਚ ਤੁਸੀਂ ਵਿਚਾਰ ਰੱਖ ਸਕਦੇ ਹੋ, ਤੁਹਾਨੂੰ ਤੁਹਾਡੀ ਕੀ ਸੋਚ ਹੈ, ਕੌਣ ਇਸ ਇਲੈਕਸ਼ਨ ਦੇ ਵਿੱਚ ਬਾਜ਼ੀ ਮਾਰੇਗਾ? ਕਮੈਂਟ ਸੈਕਸ਼ਨ 'ਚ ਵਿਚਾਰ ਰੱਖੋ। Punjab Uncut ਦੇਖਦੇ ਰਹੋ। ਧੰਨਵਾਦ।